ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਆ, 3:45 ਹੋ ਗਏ। ਦੇਖੋ, ਆਪਣਾ ਬਰਾਂਡਾ ਅੰਦਰਲਾ ਸੁੱਕ ਗਿਆ, ਸਵੇਰੇ ਇੰਨਾ ਗਿੱਲਾ ਸੀਗਾ। ਤੇ ਅੱਜ ਆਪਾਂ ਮੱਝਾਂ 5:30 ਵਜੇ ਬੰਨਾਂਗੇ ਅੰਦਰ, ਕਿਉਂਕਿ ਬਾਹਰਲੀ ਖੁਰਲੀ ਤੇ ਬੰਨੀਆਂ ਹੋਈਆਂ ਨੇ। ਇਸ ਤਰ੍ਹਾਂ ਬੰਨ੍ਹ ਦਿੱਤੀਆਂ ਨੇ ਬਾਹਰੇ। ਤੇ ਉਹ ਦੁੱਧ ਵਾਲੀ ਮੱਝ ਰਜਾ ਕੇ ਉਹ ਬੰਨ੍ਹੀ ਸੀ ਆਪਾਂ ਨੇ ਕੱਖਾਂ ਤੇ 2 ਵਜੇ। ਹੁਣ ਵੱਜ ਗਏ 3:45। ਉਹ ਰੱਜ ਲਈ ਦਾਣੇ ਨਾਲ, ਕੱਖਾਂ ਨਾਲ, ਤੇ ਉਹ ਉਧਰ ਖੜ੍ਹ ਗਈ। ਤੇ ਹੁਣ ਆਹ ਸੂਣ ਵਾਲੀ ਬੰਨ੍ਹ ਦਿੱਤੀ ਆ ਇੱਧਰ। ਕੱਟੀਆਂ ਉੱਥੇ ਹੀ ਰਹਿਣ, ਉੱਥੇ ਹੀ ਬੰਨ੍ਹ ਦੇਣੀਆਂ। ਸਵੇਰੇ ਸਵੇਰੇ ਹੀ ਨਵ੍ਹਾ ਕੇ ਅੰਦਰੋਂ ਕੱਢ ਕੇ ਮੱਛਰਦਾਨੀ ਚੋਂ ਸਵੇਰੇ ਹੀ ਇੱਥੇ ਬੰਨ੍ਹ ਦੇਣੇ ਹੈਗੇ। ਤੇ ਤਿੰਨੇ ਝੋਟੀਆਂ, ਕੱਟੀਆਂ, ਝੋਟੀ ਤੇ ਮੱਝਾਂ ਆਪਣੀਆਂ ਆਹ ਰੱਜੀਆਂ ਖੜੀਆਂ ਨੇ, ਉਹ ਰੱਜ ਲੂਗੀ ਸੂਣ ਵਾਲੀ, ਹਨਾ। ਤੇ ਹੁਣ ਫਿਰ ਆਪਾਂ 5:30, ਪੌਣੇ 6 ਬੰਨਾਂਗੇ ਅੰਦਰ, ਕਿਉਂਕਿ ਉਹਦੀ ਧਾਰ ਕੱਢ ਕੇ ਬਸ ਮੱਛਰਦਾਨੀ ਛੱਡ ਦਾਂਗੇ। ਹਜੇ ਅੰਦਰ ਕੱਖ ਵੀ ਪਾਉਣ ਵਾਲੇ ਰਹਿੰਦੇ ਨੇ। ਸਰਦਾਰ ਜੀ ਪਹਿਲਾਂ ਤਾਂ ਉੱਧਰ ਗੰਢਾਂ ਬਣਾ ਕੇ ਲਿਆਏ ਅਚਾਰ ਦੀਆਂ, ਜਿਹੜੀ ਕੱਲ੍ਹ ਟਰਾਲੀ ਭਰ ਕੇ ਰੱਖੀ, ਤੁਹਾਨੂੰ ਦਿਖਾਉਣੇ ਆਂਗੇ। ਫਿਰ ਉਧਰਲੇ ਘਰ ਵਾਲਾ ਟੋਆ ਸਾਫ਼ ਕੀਤਾ। ਹੁਣ ਖੇਤ ਰੇਹ ਸਿੱਟਣ ਗਏ ਹੋਏ ਨੇਗੇ। ਤੇ ਸਾਰਿਆਂ ਨੂੰ ਹੁਣ ਕੰਮ ਦਾ ਜ਼ੋਰ ਆ। ਬੁੜੀਆਂ ਘਰੇ ਦੁਪਹਿਰੇ ਵਿਹਲੀਆਂ ਹੁੰਦੀਆਂ ਨੇ, ਆਥਣ ਤੜਕੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ। ਤੇ ਆਪਾਂ ਗੰਢਾਂ ਬਣਾ ਲਿਆਂਦੀਆਂ, ਟਰਾਲੀ ਭਰੀ ਪਈ ਹੈ ਗੰਢਾਂ ਦੀ। ਦੇਖੋ, ਟਰਾਲੀ ਭਰ ਗਈ, ਟਰਾਲੀ ਭਰੀ ਪਈ ਆ ਗੰਢਾਂ ਦੀ। ਇਹ ਹੋ ਗਿਆ ਸੀ ਜੀ 100 ਮਣ ਅਚਾਰ, 100 ਮਣ ਦੇ 40 ਕੁਇੰਟਲ ਹੋ ਗਏ। 100 ਕਿਲੋ ਦਾ ਕੁਇੰਟਲ ਹੁੰਦਾ। ਉਹਦੇ ਜਦੋਂ ਅਸੀਂ ਕਣਕ ਪਾਈ ਸੀ, ਭੈਣਾਂ ਪੁੱਛਦੀਆਂ ਸੀ ਉਦੋਂ ਵੀ ਕੁਇੰਟਲ ਕਿੰਨੇ ਕਿਲੋ ਦਾ ਹੁੰਦਾ, ਮਣ ਕਿੰਨੇ ਕਿਲੋ ਦਾ ਹੁੰਦਾ। ਮਣ ਹੁੰਦਾ ਜੀ 40 ਕਿਲੋ ਦਾ, ਸਵਾ ਮਣ ਹੁੰਦਾ 50 ਕਿਲੋ ਦਾ, ਕੁਇੰਟਲ ਹੁੰਦਾ 100 ਕਿਲੋ ਦਾ। ਇਹ 100 ਕਿਲੋ ਦੀਆਂ ਗੰਢਾਂ ਨੇ, 100-100 ਕਿਲੋ ਦੀਆਂ 40 ਗੰਢਾਂ ਨੇਗੀਆਂ ਇਹ। 100 ਮਣ ਦੀਆਂ 40 ਗੰਢਾਂ ਵੱਜ ਗਈਆਂ। ਤੇ ਆਪਣਾ ਮਤਲਬ ਘੱਟੋ ਘੱਟ 2.5 ਮਹੀਨਿਆਂ ਦਾ, 2 ਮਹੀਨਿਆਂ ਦਾ ਅਚਾਰ ਹੈਗਾ। ਹਜੇ ਟੋਏ 'ਚ ਵੀ ਪਿਆ ਹੈਗਾ, ਟੋਏ 'ਚ ਕੱਲ੍ਹ ਨੂੰ ਅਚਾਰ ਪਾਉਣਗੇ। ਦੇਖੋ ਅਚਾਰ ਦਾ ਕੀ ਕਰਨਗੇ, ਕੱਲ੍ਹ ਨੂੰ ਅਚਾਰ ਪਾਉਣਗੇ। ਦੇਖੋ ਉਹ ਅਚਾਰ ਦਾ ਕੀ ਕਰਨਾ, ਕੀ ਨਾ ਕਰਨਾ, ਹਨਾ। ਤੂੰ ਕਿਉਂ ਹੁਣ ਚੌੜ ਕਰੀ ਜਾਂਦੀ? ਥੱਲੇ ਪੋਲੇ ਥਾਂ ਬਹਿ ਜਾ, ਬੰਨ੍ਹੀ ਤਾਂ ਆਏ ਸੀ। ਅਚਾਰ 'ਚ ਰੇਤਾ ਪਾਏਂਗੀ ਇੱਧਰ, ਹਟ ਜਾ। ਚੌੜ ਕਰੀ ਜਾਂਦੀ ਆ। ਆ ਮੱਝ ਦੇ ਆਪਣੇ ਦਿਨ ਪੂਰੇ ਹੋ ਗਏ ਨੇ ਤੇ ਦੇਖੋ ਹੁਣ ਦੁੱਧ ਦੀ ਲੋੜ ਸੀ। ਹਜੇ ਤਾਂ ਜੇ ਸੂ ਪਈ ਹਨਾ, ਹਫਤਾ ਦੁੱਧ ਵੀ ਨਹੀਂ ਦਾ ਸਮਰਨਾ, ਲੂਹਾ ਹੁੰਦਾ ਹੈਗਾ। ਹਫਤਾ ਚਾਹ ਚ ਨਹੀਂ ਪੈਣ ਵਾਲਾ ਹੁੰਦਾ ਦੁੱਧ।
ਮਿਲਕ ਕੇਕ ਬਣਾ ਲਾਂ, ਖੋਆ ਕੱਢ ਲਾਂਗੇ। ਗਰਮੀ ਆ, ਝੱਲਿਆ ਨਹੀਂ ਜਾਣਾ। ਲੋ ਜੀ, ਇੱਧਰ ਬੀਬੀ ਚੀਰਦੀ ਆ ਕੱਦੂ। ਮੇਰੇ ਭਾਂਡੇ ਇਕੱਠੇ ਕਰੇ ਪਏ ਨੇ, ਚਾਹ ਨਹੀਂ ਤੇ ਮੈਂ ਭਾਂਡੇ ਮਾਂਜਦੀ ਆ। ਲੋ ਜੀ, ਬੀਬੀ ਸਬਜ਼ੀ ਚੀਰਦੀ ਆ ਕੱਦੂ ਦੀ। ਤੇ ਸੈਰ ਆਪਣੇ ਸਵੇਰੇ ਚਾਰ ਪਾਉਣ ਵਾਲੇ ਆਉਣਗੇ, ਜੇ ਰਲੀ ਲਿਖੀ ਹੋਈ ਉਹਨਾਂ ਦੀ ਖਾ ਲੈਣਗੇ ਹਨਾ, ਨਹੀਂ ਫਿਰ ਥੋੜ੍ਹੀ ਚ ਪਾ ਲਾਂਗੇ ਦੁੱਧ। ਜੇ ਸਾਰੀ ਚ ਦੁੱਧ ਪਾਵਾਂਗੇ ਫਿਰ ਖਰਾਬ ਹੋ ਜਾਂਦੀ ਹੈਗੀ। ਤੇ ਭਾਂਡੇ ਮੇਰੇ ਇਕੱਠੇ ਕਰੇ ਪਏ ਨੇ, ਮੈਂ ਮਾਂਜਦੀ ਨੇ। ਬਰਫ਼ ਪਾਈ ਸੀ ਕੈਂਪਰ 'ਚ ਤੇ ਡੋਂਗਾ ਪਾਣੀ ਦਾ ਭਰ ਕੇ ਧਰਦੀ ਆਂ। ਹੁਣ ਤਾਂ ਖੁਰ ਗਈ, ਫਿਰ ਨਿਕਲਦੀ ਨਹੀਂ ਹੈਗੀ ਹਨਾ। ਇਹ ਡੋਂਗਾ ਭਰ ਕੇ ਧਰ ਦਾਂਗੇ ਆਪਾਂ।
ਚੱਲੋ ਜੀ, ਹੁਣ ਝੋਪੜਾ ਚਲਾਏਗਾ ਓਏ? ਹਾਂ। ਲੱਗ ਗਏ ਭਾਈ ਚਾਰ ਪਾਉਣ। ਗੰਢਾਂ ਬਣਾ ਕੇ ਲਿਜਾਵਾਂਗੇ। ਆਹ ਪਈਆਂ ਨੇ ਵੰਡੀਆਂ ਗੰਢਾਂ ਨੂੰ। 500 ਘੱਟ ਆ ਗਿਆ।
ਬੰਦਾ ਪਤਾ ਲੱਗਾ ਗੱਡੀ ਪਲਟ ਕੇ ਸਿੱਧੀ ਕਰਕੇ ਬੰਦਾ ਦੇਖੀ ਗੱਡੀ ਚਲਾ ਬੈਠਾ, ਸਾਨੂੰ ਮਾਰ ਕੇ ਆ ਗਿਆ। ਇੱਥੇ ਆ ਕੇ ਪਤਾ ਲੱਗਿਆ ਮੈਨੂੰ ਪਲਟ ਗਈ।
ਭੱਜ ਗਈ।
ਸਿੱਧੀ ਕਰਕੇ ਟਰੈਕਟਰ ਨਾਲ ਪਹਿਲਾਂ ਬੰਦਿਆਂ ਨਾਲ ਸਿੱਧੀ ਕਰਕੇ ਟਰੈਕਟਰ ਟੋਚਨ ਪਾ ਕੇ ਕੱਢ ਲਈ। ਟਰੈਕਟਰ ਟੋਚਨ ਪਾ ਕੇ ਬਾਹਰ ਕੱਢ ਕੇ ਆ ਗਿਆ ਹੋਊਗਾ ਵਿਚਾਰਾ। ਬਸ ਮਾਰ ਹੋ ਗਿਆ।
ਉਹ ਬਣਾਤੀਆਂ।
ਹੈਂ?
ਗੰਢਾਂ ਦੀ ਪਾ ਦੂੰ।
ਹੋਰ ਇਹ 150 ਕਿਲੋ ਦੀ। ਆਹ ਕਾਗਜ਼ ਲਾਹ ਦੇ ਉੱਤੋਂ।
ਹੈਲੋ।
ਲੋ ਜੀ, ਸਬਜ਼ੀ ਆਪਣੀ ਬਣ ਗਈ ਹੈ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਆਪਾਂ ਸਾਰੀ ਸਬਜ਼ੀ 'ਚ ਨਹੀਂ ਪਾਉਂਦੇ। ਦੁੱਧ ਆਪਾਂ ਆਹ ਗੜਵੀ 'ਚ ਕੱਢ ਲਵਾਂਗੇ ਸਬਜ਼ੀ, ਕਿਉਂਕਿ ਜਦੋਂ ਲੋੜ ਹੋਈ ਫੇਰ ਦੁੱਧ ਪਾ ਲਾਂਗੇ। ਜਿੰਨੀ ਕੁ 'ਚ ਆਪਾਂ ਖਾਣੀ ਹੋਊ ਸਬਜ਼ੀ ਨਾ, ਉਨੀ ਕੁ 'ਚ ਦੁੱਧ ਪਾ ਲਾਂਗੇ। ਫੇਰ ਐਂ ਆ ਵੀ ਦੁੱਧ ਵਾਲੀ ਸਬਜ਼ੀ ਖੱਟੀ ਹੋ ਜਾਂਦੀ ਹੈਗੀ। ਇਹ ਭਲਾ ਹੀ 2 ਦਿਨ ਰੱਖ ਲੈ, 2 ਦਿਨ ਤਾਂ ਆਪਾਂ ਕਾਹਨੂੰ ਰੱਖ ਦਾਂਗੇ, ਸਵੇਰੇ ਅਚਾਰ ਪਾਉਣਗੇ ਉਦੋਂ ਪਾ ਲਾਂਗੇ। ਉਹ ਗੱਲ ਵੈਸੇ ਗੱਲ ਹੈਗੀ ਤੇ ਵੱਧ ਆ ਗਈ ਸਬਜ਼ੀ ਤੁਹਾਡੇ ਕੱਦੂ ਦੀ, ਹਨਾ, ਤੁਸੀਂ ਥੋੜ੍ਹੀ 'ਚ ਪਾ ਸਕਦੇ ਹੋ ਦੁੱਧ। ਤੇ ਇਹ ਜੋ ਠੰਡੀ ਹੋ ਗਈ ਗੜਵੀ, ਆਪਾਂ ਢੱਕ ਕੇ ਧਰ ਦੇਣੇ ਤੇ ਉਦੋਂ ਆਪਾਂ ਦੁੱਧ ਪਾ ਦਾਂਗੇ। ਨਹੀਂ ਸਵੇਰੇ ਜਵਾਕ ਨਾ ਟਿਊਸ਼ਨ ਤੇ ਆਹ ਸਕੂਲ ਵੀ ਲਿਜਾ ਸਕਣਗੇ, ਜੇ ਲਿਜਾਣੀ ਹੋਈ ਉਹਨਾਂ ਨੇ, ਨਹੀਂ ਉਹਨਾਂ ਨੂੰ ਹੋਰ ਬਣਾ ਦਾਂਗੇ ਪੈਸੇ ਦੇ। ਤੇ ਇਹ ਆਪਾਂ ਇਸ ਤਰ੍ਹਾਂ ਢੱਕ ਦਿੰਦੇ ਆਂਗੇ, ਕਿਉਂਕਿ ਇਹਦੇ ਵਿੱਚ ਪਾ ਲੈਣੇ ਆਪਾਂ ਦੁੱਧ। ਦੇਖੋ, ਇਹ ਬਣੀ ਪਈ ਆ ਮਲਾਈ ਵਰਗੀ ਸਬਜ਼ੀ ਆਪਣੀ। ਤੇ ਤੜਕੇ ਕਿਲੋ ਸਬਜ਼ੀ ਹੈਗੀ, ਇਹਦੇ ਵਿੱਚ ਅੱਧੀ ਕਿਲੋ ਦੁੱਧ ਪੈ ਜੂ, ਆਪਣੇ 10 ਬੰਦਿਆਂ ਨੂੰ ਸਰ ਜੂ, 10 ਬੰਦਿਆਂ ਨੂੰ ਸਰ ਜੂ। ਪੰਜ ਅੱਠ ਤਾਂ ਹੋਵਾਂਗੇ ਵਿੱਚ ਹੀ, ਘਰ ਵਾਲੇ ਲਾ ਕੇ ਵਿੱਚ ਹੀ। ਹੋਰ ਫਿਰ ਦੁਪਹਿਰੇ ਆਪਾਂ ਬਣਾ ਲਾਂਗੇ, ਜੇ ਆ ਗਏ ਅਚਾਰ ਵਾਲੇ, ਜੇ ਨਹੀਂ ਆਏ ਤਾਂ ਆਪਣੇ ਕੋਈ ਸਾਰੇ ਨਹੀਂ, ਹਨਾ। ਤਿਆਰੀ ਫਿਰ ਆਪਾਂ ਨੂੰ ਸਾਰੀ ਹੀ ਕਰਨੀ ਪੈਂਦੀ ਹੈਗੀ, ਹਨਾ। ਲਓ ਜੀ। ਇਹਦੇ ਵਿੱਚ ਹਰੀ ਮਿਰਚ ਤੇ ਕਾਲੀ ਮਿਰਚ ਪਾਈ ਹੈ, ਲਾਲ ਮਿਰਚ ਨਹੀਂ ਪਾਈ ਹੈਗੀ। ਲਓ ਜੀ, ਇਹਨੂੰ ਆ ਜੂਗੀ ਉਬਾਲੀ, ਜੋ ਰੇਜਾ ਪੈ ਗਿਆ, ਆਪਾਂ ਉਰੋਂ ਕਰ ਦਾਂਗੇ ਬੰਦ।
ਇਹਨੂੰ ਢੱਕ ਦਾਨੇ ਆ। ਇਹ ਸਬਜ਼ੀ ਨੂੰ ਆਪਾਂ ਢੱਕ ਦਾਨੇ ਆ। ਦੁੱਧ ਧਰਿਆਉਣਾ ਫਰਿੱਜ ਦੇ ਵਿੱਚ। ਅੱਜ ਨਾ ਸਾਡਾ ਦਰਵਾਜ਼ੇ ਵਾਲਾ ਪੱਖਾ ਖਰਾਬ ਹੋ ਗਿਆ, ਚੱਲਿਆ ਨਹੀਂ ਹੈਗਾ ਸਾਡਾ। ਉਸੇ ਪੱਖੇ ਤੋਂ ਬਿਨਾਂ ਅੱਜ ਨਾ ਸਾਹ ਬੰਦ ਹੋਇਆ ਪਿਆ ਗਾ, ਕਿਉਂਕਿ ਪਹਿਲਾਂ ਤਾਂ ਅਸੀਂ ਕਮਰੇ 'ਚ ਬੈਠੀਆਂ ਰਹੀਆਂ ਦਿਨੇ, ਤੇ ਉਦੋਂ ਬਾਅਦ ਦੇ ਵਿੱਚ ਹਾਂ ਫਿਰ ਅਸੀਂ ਇੱਥੇ ਰਸੋਈ 'ਚ ਟਾਈਮ ਪਾਸ ਕਰਿਆ ਆਪਦਾ, ਬਹਿ ਕੇ ਸਬਜ਼ੀ ਸੁਬਜ਼ੀ ਕੱਟੀ ਆ। ਖੜਾ ਮਾਰਨਾ ਮਾਰਨਾ ਮਾਰੀ ਨਾ, ਮਖਿਆ ਆਥਣੇ ਮਿਲਣਾ ਨਹੀਂ ਇਹਨੇ। ਇਹਨੂੰ ਮੈਂ ਖੋਲ ਕੇ ਅੰਦਰ ਹੀ ਬੰਨ ਦੂੰਗੀ ਬਸ, ਕੁੱਟੀ ਨਾ।
ਮੈਂ ਸਾਰਾ ਅਚਾਰ ਭਰਤਾ ਮਿੱਟੀ ਨਾਲ ਨੇ, ਚੱਕ ਚੱਕ ਸੀ ਕਰਦੇ।
ਉਹੀ ਚਾਂਬਲ ਗਈ, ਬਾਹਲੀ ਚਾਂਬਲਦੀ ਆ। ਹਟ।
ਤੇ ਬੰਨਤੀ ਸਾਰਾ ਹੋ ਮਰਾ ਰੇਤਾ ਵਿੱਚ।
ਮੈਂ ਤਾਂ ਐ ਬੰਨਤੀ, ਮੈਂ ਕੱਚੇ ਥਾਂ ਮੈਂ ਠੰਡੇ ਬਹਿ ਜੂ।
ਬਹਿ ਜੂ ਠੰਡੇ ਥਾਵੇਂ ਇਹ।
ਦੇਖੋ ਜੀ, ਪਿਆਰ ਦੇਖਿਆ, ਗੁੱਸਾ ਨਹੀਂ।
ਹੋਰ ਯਾਰ, ਉਹਦੇ ਉੱਤੇ ਬੰਨਤਾ ਸਾਰਾ ਰੇਤਾ।
ਉਹ ਬੰਨੀ ਉਹਨੂੰ ਅੰਦਰ। ਪਾਣੀ ਪੀ ਲੈ, ਪੀ ਲੈ ਪਾਣੀ। ਸੋਟੀ ਤੋਂ ਨਾ ਡਰਾਓ, ਆਥਣੇ ਮਿਲਣੀ ਨਹੀਂ ਇਹ ਤਾਂ ਹੀ ਵੱਟ ਚੜਾ ਜੂ। ਮੈਂ ਬੰਨ੍ਹਦੀ ਆ ਜੀ, ਤਾਂ ਚਾਰ ਟੋਏ ਚ ਨਾ ਛਾਲ ਮਾਰੇ। ਪੀ ਲੈ, ਪੀ ਲੈ ਪਾਣੀ। ਗਵਾਹ ਪਵਾਤਾ ਮੈਂ ਜੀ, ਗਾਹ ਪਵਾਤਾ ਗਾਹ। ਅੱਧਾ ਘੰਟਾ ਹਜੇ ਤਾਂ 5 ਵਜੇ ਨੇ। ਅੱਧੇ ਘੰਟੇ ਨੂੰ, ਘੰਟੇ ਨੂੰ ਪਾਣੀ ਪੀ ਲਓ। ਇਹਨਾਂ ਤੇ ਨਵ੍ਹਾਵਾਂਗੇ, ਕੱਟੀਆਂ ਨੂੰ ਪਾਣੀ ਪਿਆਵਾਂਗੇ। ਉਹ ਮੱਝ ਜਿਹੜੀ ਸਰਦਾਰ ਜੀ ਨੇ ਖੋਲ੍ਹਤੀ ਸੀ, ਉਹ ਨਵ੍ਹਾ ਕੇ ਅੰਦਰ ਬੰਨ੍ਹ, ਉਹ ਦੁੱਧ ਵਾਲੀ। ਉਹ ਤਾਂ ਪਤਾ ਨਹੀਂ ਸਾਡੀ ਮੱਝ ਕਹੀ ਇੰਨੀ ਕੌੜ ਆ, ਜੇ ਉਹਨੂੰ ਇੱਕ ਸੋਟੀ ਮਾਰਨ ਨਾ ਕੋਈ, ਮੁੜ ਕੇ ਮਿਲਦੀ ਨਹੀਂ ਉਹ। ਚਲ ਆ ਗਈ ਮੈਂ। ਵੜਿਆ ਵੜਿਆ ਰੱਖਣੇ ਪੈਂਦੇ ਨੇ ਪਸ਼ੂ। ਵੀਰਾ ਤੈਨੂੰ ਫੇਰ ਕਰੂੰਗੀ। ਇਹਨਾਂ ਨੂੰ ਆਪਾਂ ਤਿੰਨੇ ਰਹਿ ਗਏ ਆ, ਫੇਰ ਨਵ੍ਹਾ ਕੇ ਅੱਧੇ ਘੰਟੇ ਨੂੰ ਬੰਨਾਂਗੇ ਨਵ੍ਹਾ ਕੇ। ਨੇ ਜਿਹੜੇ ਮੇਰੇ ਕੰਮ ਨੇ ਤੋਰੇ ਪਿਆ, ਬਿੰਦ ਚ ਗਾਹ ਪਾਤਾ, ਉਹਦੇ ਵੀ ਸਾਰੇ ਨਹੀਂ ਚਾਰ ਚ ਰੇਤਾ ਰੂਤਾ ਪਾਏ ਹੋਏ ਸੀ। ਮੈਂ ਇਹ ਪਾਇਆ ਚਾਰ ਖਰਾਬ ਹੋ ਗਿਆ। ਫੇਰ ਉਹ ਅੰਦਰ ਬੰਨ੍ਹ ਕੇ ਫੇਰ ਸਫਾਈ ਕਰਾਂਗੇ। ਉਹ ਥੋੜਾ ਮਾਰਤਾ ਕੇ ਇੱਥੇ ਮਾਂਜਾ ਮਾਰ ਦਾਂਗੇ। ਹੁਣ ਸਾਰੇ ਪਈ ਨੇ। ਇਹਨਾਂ ਨੂੰ ਇੱਕ ਦੋ ਦਿਨਾਂ ਨੂੰ ਸੁਭਾਅ ਪੈ ਜੂ ਬਾਹਰੇ ਕੱਖ ਖਾਣ ਦਾ। ਹੁਣ ਇਹਨਾਂ ਨੂੰ ਸੁਭਾਅ ਅੰਦਰ ਆ ਜਿਹੇ ਵੇਲੇ ਕੱਖ ਖਾਣ ਦਾ, ਤਾਂ ਅੱਜ ਵੀ ਕਰਦੀ। ਲਿਓ, ਲਿਓ। ਲੈ। ਪੀਣਾ ਨਹੀਂ?
ਲੈ, ਤੇ ਨੱਕ ਮਾਰਦੀ ਆ।
ਨੱਕ ਮਾਰਦੀ ਆ, ਹੋਰ ਜੁੱਤਾ ਮਾਰਦੀ ਆ ਫਿਰ। ਬਾਹਰ ਜੁੱਤਾ ਮਾਰਦੀ ਆ। ਤਾਂ ਪੀਣਾ ਨੀ? ਹੁਣ ਸੁੱਚਾ ਲਿਆ।
ਲੈ ਦੱਸ, ਤੁਹਾਡਾ ਕੀ ਮੂੰਹ ਸੁੱਕਿਆ ਹੋਇਆ?
ਦੱਸ। ਹੈਂ?
ਮੈਂ ਕਿਹਾ ਇਹਨਾਂ ਦਾ ਕਿਹੜਾ ਮੂੰਹ ਸੁੱਕਿਆ ਹੋਇਆ ਜਿਹੜੇ ਕਰਦੀਆਂ ਨੇ।
ਨਹਾਉਣ ਵੇਲੇ ਤੂੰ ਇਹਦੇ ਨਹਾਉਣ ਵੇਲੇ ਗਿੱਝੀਆਂ ਹੋਈਆਂ ਨੇ। ਇਹਨਾਂ ਨੂੰ ਇੱਕ ਟਾਈਮ ਨਵ੍ਹਾਉਣੀ ਆ, ਇਹਨਾਂ ਨੂੰ ਦੋ ਟਾਈਮ ਨਵ੍ਹਾਉਣੀ ਆ।
ਤੇ ਗਿੱਜੀਆਂ ਹੋਈਆਂ ਨੇ ਨਹਾਉਣ ਵੇਲੇ ਪੀਣ। ਜਿੰਨਾ ਮਰਜ਼ੀ ਸੱਚਾ ਹੁੰਦਾ ਨਾ, ਐ ਜੂਠਾ ਮੰਨਦੇ। ਹਾਏ, ਨੂੰ ਅੱਧੇ ਘੰਟੇ ਨਾ ਤੇ ਗਾਹ ਪਾਈ ਜਾਂਦੇ, ਫਿਰ ਬੰਨ ਕੇ ਫੇਰ ਸਫਾਈ ਕਰੂੰਗੀ। ਕਿਹੜੇ ਭਾਂਡੇ ਜਦੋਂ ਮੇਰੇ ਤਾਂ ਅੱਧ ਵਿਚਾਲਾ ਜੀ ਕੰਮ ਹੋ ਜਾਂਦਾ ਤੇ ਡੈਡੀ ਤਾਂ ਬਾਹਲਾ ਭਾਰੀ ਭਾਰੀ ਪੈਂਦਾ ਪਸ਼ੂਆਂ ਦਾ। ਮੈਥੋਂ ਨਹੀਂ, ਪਤਾ ਨਹੀਂ ਕਿਉਂ ਪਸ਼ੂ ਦਾ ਡੰਡਾ ਵੱਜਦਾ ਜਮੀ ਵੀ ਨਹੀਂ। ਵਰਦੀ ਧੋਤੀ ਆ, ਟੀਫਨ ਮਾਂਜੇ ਨੇਗੇ। ਟੀਫਨਾਂ ਤਾਂ ਇੱਧਰ ਧਰਦਾ, ਉਹਨੂੰ ਸੁੱਕ ਜਾਣਗੇ। ਬੋਤਲਾਂ, ਟੀਫਨ ਅੱਡ ਟੋਕਰੀ 'ਚ ਧਰਦੇ ਆ, ਪਾਉਣ ਵਾਲੇ ਭਾਂਡੇ, ਖਾਣ ਪੀਣ ਵਾਲੇ ਅੱਡ। ਹੁਣ ਚਾਹ ਚੂਹ ਬਣਾ ਕੇ ਪਿਆ ਕੇ ਇਹਨਾਂ ਨੂੰ, ਪਾਣੀ ਹੱਥੋਂ ਰੋਟੀਆਂ ਖਾ ਕੇ ਹੱਥਾਂ ਦਾ ਟਾਈਮ ਤਾਂ ਗਲ ਗਿਆ ਤੁਹਾਡਾ, ਹਨਾ? ਹੁਣ ਤਾਂ ਹੱਥ ਨੇ ਕਿਹੜਾ ਲੱਗੂ, 5 ਤਾਂ ਵੱਜੇ ਪਏ ਨੇ। ਭਾਂਡੇ ਹੁਣ ਫੇਰ ਮਿਲਦਾ ਤੁਹਾਨੂੰ ਭਾਂਡੇ ਭੁੰਡੇ ਧਰ ਕੇ। ਲੋ ਜੀ, ਜਿਹੜਾ ਟਾਈਮ ਹੈ ਹੁਣ ਚਾਰ ਚੂਰ ਦਾ ਸਾਰਾ ਕੰਮ ਨਿਬੜ ਗਿਆ। ਮੱਝਾਂ ਮੁੱਝਾਂ ਦਾ ਸਾਰੀਆਂ ਡਾਤੀਆਂ ਖੁੱਡੇ 'ਚ ਵਿਚਾਰੀਆਂ। ਤੇ ਇੱਧਰੋਂ ਜਾਂਦੇ ਨੇ ਜੀ ਪੈਟਰੋਲ ਪੰਪ ਤੇ ਤੇਲ ਲੈਣ। ਹੁਣ ਟਾਈਮ ਆ 7, 7:15 ਦਾ ਟਾਈਮ ਹੈਗਾ। ਪੈਟਰੋਲ ਪੰਪ ਤੇ ਜਾ ਰਹੇ ਨੇ ਤੇਲ ਲੈਣ। ਕਿੱਥੇ ਲਾਹੋਗੇ ਫਿਰ ਇਹਨੂੰ?
ਹਾਂ, ਅੰਦਰ ਦਰਵਾਜ਼ੇ 'ਚ।
ਹੈਂ?
ਦਰਵਾਜ਼ੇ 'ਚ।
ਠੀਕ ਆ।
ਜਿੱਥੇ ਪਹਿਲਾਂ ਸੀ।
ਚਾਰ ਪਾਉਣ ਵਾਲੇ ਤੜਕੇ ਆਉਣਗੇ, ਟੋਆ ਵਿਹਲਾ।
ਕੋਈ ਨਹੀਂ ਦਿੰਦਾ ਫਿਰ।
ਟੋਆ ਵਿਹਲਾ ਨਹੀਂ ਹੋਇਆ। ਟੋਆ ਭਾਈ ਸਾਹਿਬ ਵਿਹਲਾ ਨਹੀਂ, ਉਹ ਤਾਂ ਕਹਿੰਦਾ ਅੱਧੀ ਟਰਾਲੀ ਪਈ ਆ, ਚਾਚੇ ਕਿਆਂ ਨੂੰ ਕਹਿ ਰਹੇ ਹੋ। ਹੋ ਜਾਂਦਾ ਹੈਂ?
ਆਪਦੀ ਬਥੇਰਾ ਪੈਣਾ। ਇਹਨਾਂ ਦਾ ਆਪਦੀ ਵਾਧੂ ਦੇ।
ਆਪਦੀ ਵਾਧੂ ਆ।
ਇਹ ਵੀ ਕਿੰਨੇ ਕਰਾਇਆ ਨੇ।
ਹੈਂ? ਕੀ?
ਬੰਦ ਕਰੀਂ ਵੀਡੀਓ।
ਲੋ ਜੀ, ਸਰਦਾਰ ਜੀ ਜਾ ਰਹੇ ਨੇਗੇ ਤੇ ਆਪਾਂ ਵੀ ਜੋਤ ਧੂਪ ਕਰਦੇ ਆ। ਬਾਬਾ ਜੀ ਰਹਿਰਾਸ ਦਾ ਪਾਠ ਕਰੀ ਜਾਂਦੇ ਨੇਗੇ ਤੇ ਬਾਬਾ ਜੀ ਰਹਿਰਾਸ ਦਾ ਪਾਠ ਕਰਦੇ ਨੇ, ਆਪਾਂ ਵੀ ਜੋਤ ਧੂਪ ਲਾਉਣ ਆਂਗੇ। ਰੋਟੀ ਆਪਾਂ ਨੇ ਖਾ ਲਈ ਆ, ਟਾਈਮ ਹੈ 7:15 ਹੋ ਗਏ ਨੇ, ਉੱਪਰ ਹੀ ਹੋ ਗਿਆ ਹਜੇ 7:15 ਤੋਂ, ਕਿਉਂਕਿ ਜਦੋਂ ਹਨਾ ਹੁਣ ਮੈਂ ਟੋਏ 'ਚ ਉਤਰਦੀ ਆ, ਦੇਖੋ ਇੰਨਾ ਚਾਰ ਪਿਆ ਹਜੇ, ਤੁਹਾਨੂੰ ਦਿਖਾਉਣ ਆਂਗੇ। 100, ਤੁਹਾਨੂੰ ਪਹਿਲਾਂ ਵੀ ਵੀਡੀਓ ਦੱਸਿਆਗਾ, 100 ਮਣ ਚਾਰ ਦੀ 40 ਗੰਢਾਂ ਹੋ ਗਈਆਂ, 40 ਕੁਇੰਟਲ ਹੋ ਗਿਆ। ਹਜੇ ਮਤਲਬ ਅੱਧੀ ਟਰਾਲੀ ਚਾਰ ਦੀ ਪਈ ਐ। ਤਿੰਨ ਚਾਰ ਘਰਾਂ ਨੂੰ ਕਿਹਾਗਾ ਵੀ ਭਾਈ ਸਾਡੇ ਲੈ ਜਿਓ ਚਾਰ ਹਨਾ, ਤੇ ਬਸ ਫਿਰ ਤੜਕੇ ਨੂੰ ਵਿਹਲਾ ਹੋ ਜੂ ਟੋਆ। ਜਦੋਂ ਭੈਣ ਭਾਈ ਰਲ ਮਿਲ ਕੇ ਆ ਗਏ ਸਾਰੇ ਪਿੰਡ 'ਚ ਟੋਆ ਵਿਹਲਾ ਕਰ ਦੇਣਗੇ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਵਧੀਆ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।